السلام علیکم۔ امید کرنی آں تسیں ਸਾਰੇ ਖੈਰੀਅਤ ਨਾਲ ਹੋਵੋਗੇ۔ پنجاب ਦੇ ਵਿੱਚ ਪਰਵਾਸੀ ਭਈਆਂ ਦੀ ਤਾਦਾਦ ਜਿਹੜੀ ਹੈ ਜ਼ਿਆਦਾ ਹੋਣ ਕਾਰਨ ਉਹਨਾਂ ਦੇ ਹੌਸਲੇ ਵੀ ਵਧਣ ਡਏ ਆ ਔਰ ਉਹਨਾਂ ਦੀ ਦੀਦਾ ਦਲੇਰੀ ਵੀ ਵਧਣ ਡਈ ਹੈਗੀ ਹੈ। ਇਸ ਲਈ ਤੇ ਰੋਜ਼ ਕੋਈ ਨਾ ਕੋਈ ਨਵਾਂ ਮਾਮਲਾ ਸਾਹਮਣੇ ਆ ਰਿਹਾ ਹੈਗਾ ਵੈ, ਚਾਹੇ ਬੇਅਦਬੀਆਂ ਦਾ ਮਾਮਲਾ ਹੋਵੇ, ਚਾਹੇ ਬੱਚਿਆਂ ਦੇ ਨਾਲ ਜਿਨਸੀ ਦਰਿੰਦਗੀ ਦਾ ਮਾਮਲਾ ਹੋਵੇ ਜਾਂ ਜਿਸ ਤਰ੍ਹਾਂ ਬੀਤੇ ਦਿਨੋਂ اک 4 ਸਾਲਾ ਬੱਚੇ ਨੂੰ ਬੇਦਰਦੀ ਦੇ ਨਾਲ ਮਾਰਿਆ ਗਿਆ ਹੈਗਾ ਵੈ। ਇਹ ਸਾਰੇ ਮਾਮਲਾਤ ਜਿਹੜੇ ਹੈਗੇ ਆ, ਸਾਰੇ ਵਾਕਿਆਤ ਜਿਹੜੇ ਆ, ਇਹ ਪਰਵਾਸੀ ਭਈਆਂ ਦੀ ਵਜ੍ਹਾ ਤੋਂ ਹੋਣ ਡਏ ਹੈਗੇ ਆ, ਕਿਉਂਕਿ ਉਹਨਾਂ ਦੇ ਹੌਸਲੇ ਬਹੁਤ ਵਧ ਗਏ ਹੈਗੇ ਆ ਔਰ ਜਿਸ ਦੀ ਵਜ੍ਹਾ ਤੋਂ ਪੰਜਾਬ ਦੇ ਲੋਕਾਂ ਦੇ ਵਿੱਚ ਸ਼ਦੀਦ ਗੁੱਸਾ ਪਾਇਆ ਜਾਣ ਡਿਆ ਹੈਗਾ ਵੈ। ਦੂਜੇ ਪਾਸੇ Bikram Singh Majithia ਦੇ ਤਾਰ ਕਿਸ ਨਾਮੀ ਗਰਾਮੀ ਸਿਆਸਤਦਾਨ ਨਾਲ ਮਿਲਣ ਡਏ ਹੈਗੇ ਆ, ਇਹਨਾਂ ਦੋਨਾਂ ਵੱਡੀਆਂ ਖਬਰਾਂ ਦੇ ਬਾਰੇ ਮੁਕੰਮਲ ਜਾਣਕਾਰੀ ਅਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ Bikram Singh Majithia ਔਰ ਦੂਜੇ ਪਾਸੇ ਪ੍ਰਵਾਸੀਆਂ ਨੇ ਇੱਕ ਬਹੁਤ ਵੱਡਾ ਨਵਾਂ ਕਾਂਡ ਕਰ ਦਿੱਤਾ ਹੈ। ਬੀਤੀ ਰਾਤ ਜੋ ਕਾਂਡ ਕੀਤਾ ਹੈ, ਪੰਜਾਬ ਦੇ ਅੰਦਰ ਇਸ ਖਬਰ ਨੇ ਤਰਥੱਲੀ ਮਚਾ ਦਿੱਤੀ ਹੈ, ਕਿਉਂਕਿ ਪ੍ਰਵਾਸੀ ਭਈਆਂ ਦਾ ਨਵੇਂ ਤੋਂ ਨਵਾਂ ਕਾਂਡ ਸਾਹਮਣੇ ਆਉਂਦਾ ਜਾ ਰਿਹਾ। ਪਰ ਮੈਂ ਤੁਹਾਨੂੰ ਇਹਦਾ ਅੱਜ ਇੱਕ ਵੀਡੀਓ ਦਿਖਾਉਣ ਜਾ ਰਿਹਾ। ਪੰਜਾਬ ਦੇ ਅੰਦਰ ਜਿਹੜੀ ਕੁੜੀ ਦੇ ਨਾਲ ਔਰ ਜਿਹੜੀ ਬਦਤਮੀਜ਼ੀ ਕੀਤੀ ਹੈ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦੇ ਸਾਲਾ ਜੀ Bikram Singh Majithia, ਉਹਨਾਂ ਦੇ ਲਿੰਕ ਕਿਹਦੇ ਨਾਲ ਜੁੜ ਗਏ ਨੇ, ਕਿੱਥੇ ਤਾਰਾਂ ਜੁੜ ਗਈਆਂ ਨੇ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਹੋਸ਼ ਉਡਾ ਦੇਣ ਵਾਲੀ Bikram Singh Majithia ਨੂੰ ਲੈ ਕੇ ਵੀ ਖਬਰ ਨਿਕਲ ਕੇ ਆ ਗਈ ਹੈ, ਕਿਉਂਕਿ Bikram Singh Majithia ਦੀਆਂ ਜਿਹੜੀਆਂ ਤਾਰਾਂ ਜੁੜੀਆਂ ਨੇ ਔਰ ਜਿੱਥੇ ਜੁੜੀਆਂ ਨੇ, ਸੁਣ ਕੇ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਣੀ ਹੈ, ਕਿਉਂਕਿ ਯਕੀਨ ਕਰਨਾ ਬੜਾ ਮੁਸ਼ਕਿਲ ਹੈ। ਖਬਰਾਂ ਦੋਵੇਂ ਹੀ ਵੱਡੀਆਂ ਨੇ। ਇੱਕ ਪਾਸੇ ਭਈਆਂ ਦਾ ਕਹਿਰ ਪੰਜਾਬ ਦੇ ਅੰਦਰ ਦਿਨ ਤੋਂ ਦਿਨ ਵਧਦਾ ਜਾ ਰਿਹਾ ਔਰ ਦੂਜੇ ਪਾਸੇ Bikram Singh Majithia, ਜਿਨ੍ਹਾਂ ਦਾ ਇੱਕ ਹਾਈਲਾਈਟ ਕੇਸ ਪੰਜਾਬ ਦੇ ਅੰਦਰ ਚੱਲ ਰਿਹਾ, ਉਹਨਾਂ ਨੂੰ ਲੈ ਕੇ ਇੱਕ ਐਸਾ ਖੁਲਾਸਾ ਤੁਹਾਡੇ ਸਾਹਮਣੇ ਪਹਿਲੀ ਵਾਰ ਕਰਨ ਜਾ ਰਹੇ ਹਾਂ, ਕਿਉਂਕਿ ਪੰਜਾਬ ਦੇ ਅੰਦਰ ਬਹੁਤ ਸਾਰੀਆਂ ਥਿਉਰੀਆਂ ਪੰਜਾਬ ਦੇ ਲੋਕਾਂ ਨੇ ਪੜ੍ਹੀਆਂ। ਕਹਿੰਦੇ ਜੀ, ਕਦੇ ਤਾਂ ਕਹਿੰਦੇ Bikram Singh Majithia ਦੇ ਕੋਲ ਬੇਨਾਮੀ ਸੰਪਤੀ ਨਹੀਂ ਹੈ, ਔਰ ਦੂਜੇ ਪਾਸੇ ਉਹਨਾਂ ਦੇ ਵਕੀਲਾਂ ਦਾ ਦਾਅਵਾ ਸੀ, ਕਹਿੰਦੇ ਚਿੱਟੇ ਦਾ ਮਾਮਲਾ ਹੋਵੇ ਜਾਂ ਕੋਈ ਭੁੱਕੀ ਦਾ ਹੋਵੇ, Bikram Singh Majithia ਦਾ ਕੋਈ ਹੱਥ ਨਹੀਂ ਹੈ। ਪਰ ਜਿਹੜੇ ਲੀਡਰਾਂ ਦੇ ਨਾਲ ਅੱਜ ਉਸ ਦੀਆਂ ਤਾਰਾਂ ਜੁੜੀਆਂ ਨੇ, ਬਹੁਤ ਵੱਡੀ ਖਬਰ ਤੁਹਾਡੇ ਸਾਹਮਣੇ ਧਰਾਂਗੇ ਬਿਕਰਮ ਮਜੀਠੀਆ ਨੂੰ ਲੈ ਕੇ। ਔਰ ਉਸ ਤੋਂ ਵੀ ਵੱਡੀ ਖਬਰ, ਪ੍ਰਵਾਸੀਆਂ ਨੇ ਬੀਤੀ ਰਾਤ ਇੱਕ ਨਵਾਂ ਕਾਂਡ ਕਰ ਦਿੱਤਾ ਹੈ। ਯਾਨੀ ਕਿਹੜੀ ਕੁੜੀ ਨੂੰ ਛੇੜਿਆ, ਕੀ ਮਾਮਲਾ ਹੋਇਆ, ਔਰ ਦੂਜੇ ਪਾਸੇ ਗੁਰੂ ਸਾਹਿਬ ਨੂੰ ਲੈ ਕੇ ਬਹੁਤ ਵੱਡਾ ਬੇਅਦਬੀ ਨੂੰ ਅੰਜਾਮ ਦੇ ਦਿੱਤਾ। ਇੱਕ ਤੋਂ ਇੱਕ ਖਬਰ ਆ ਰਹੀ ਹੈ, ਕਹਿੰਦੇ ਜੀ ਪ੍ਰਵਾਸੀਆਂ ਨੂੰ ਹੁਣ ਪੰਜਾਬ ਦੇ ਅੰਦਰੋਂ ਕੱਢਣਾ ਜ਼ਰੂਰੀ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਇਹਨਾਂ ਗੱਲਾਂ ਤੇ ਐਕਸ਼ਨ ਲੈ ਚੁੱਕੇ ਨੇ। ਔਰ ਦੂਜੇ ਪਾਸੇ ਜੇਕਰ ਪੰਜਾਬ ਦੀ ਸਰਕਾਰ ਭਈਆਂ ਤੇ ਕਾਨੂੰਨ ਬਣਾ ਦਿੰਦੀ ਹੈ ਤਾਂ ਪੰਜਾਬ ਸੇਫ ਰਹੂਗਾ, ਨਹੀਂ ਤਾਂ ਪੰਜਾਬ ਦੇ ਅੰਦਰ ਇਹੀ ਦੁਰਦਸ਼ਾ ਸਾਡੇ ਲੋਕਾਂ ਦੀ, ਸਾਡੇ ਬੱਚਿਆਂ ਦੀ, ਸਾਡੀਆਂ ਧੀਆਂ ਭੈਣਾਂ ਦੀ ਹੋਣੀ ਹੈ, ਕਿਉਂਕਿ ਪੰਜਾਬ ਦੇ ਵਿੱਚ ਭਈਆਂ ਦੁਆਰਾ ਇਹ ਪੰਜਵਾਂ ਕਾਂਡ ਇਹਨਾਂ ਦਿਨਾਂ ਦੇ ਵਿੱਚ ਹੈ। ਪਹਿਲਾਂ ਇੱਕ ਬੱਚੇ ਨੂੰ ਮਾਰਿਆ ਜਾਂਦਾ, ਫਿਰ 4 ਸਾਲ ਦੀ ਬੱਚੀ ਨਾਲ ਕਾਂਡ ਹੁੰਦਾ। ਪਹਿਲਾਂ ਜਿਹੜਾ ਬੀਤੀ ਰਾਤ ਪ੍ਰਵਾਸੀਆਂ ਨੇ ਕਾਂਡ ਕਰ ਦਿੱਤਾ, ਉਹਦੀ ਖਬਰ ਪਹਿਲਾਂ ਸੁਣਾਵਾਂਗੇ। ਉਸ ਤੋਂ ਬਾਅਦ Bikram Singh Majithia ਜਿਹਦੇ ਨਾਲ ਤਾਰਾਂ ਜੁੜੀਆਂ ਨੇ, ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ, ਕਿਉਂਕਿ Bikram Singh Majithia ਤੇ ਪੰਜਾਬ ਦੀ ਸਰਕਾਰ ਨੇ ਸ਼ਿਕੰਜਾ ਕੱਸ ਦਿੱਤਾ। ਸੁਣੋ।
ਪਤਾ ਬਾਣੇ ਦੇ ਵਿੱਚ ਸਿੰਘ ਜੋ ਪੰਜਾਬ ਦੇ ਹਾਲਾਤ ਬਣੇ ਹੋਏ ਨੇ, ਜਾਂਦਾ ਹੋਏ, ਕਿਹੜੀ ਧੀ ਭੈਣ ਬੱਚਾ ਇੱਧਰ ਨੂੰ ਆਉਂਦਾ ਹੋਵੇ, ਇਹੋ ਜਿਹੇ ਵੱਟਾ ਮਾਰ ਕੇ ਕੁਛ ਨੂੰ ਬਾਅਦ ਚ ਦਿੰਦੇ, ਪਹਿਲਾਂ ਅਸੀਂ ਆਪਣਾ ਪੰਜਾਬ ਅਸੀਂ ਸਾਂਭ ਲਈਏ।
ਤਰ੍ਹਾਂ ਦੇ ਵੜ ਕੇ ਆਉਂਦਾ।
ਫਿਰ ਇਹਨਾਂ ਨੇ ਪ੍ਰਸ਼ਾਸਨ ਨੂੰ ਫੋਨ ਕੀਤਾ, ਘੰਟਾ ਹੋ ਗਿਆ, ਘੰਟੇ ਬਾਅਦ ਐਸਐਸਪੀ ਸਾਹਿਬ ਨਾਲ ਗੱਲ ਹੋਈ, ਫੇਰ ਪ੍ਰਸ਼ਾਸਨ ਵੀ ਆਇਆ। ਹੁਣ ਆਹ ਹੱਡੀਆਂ ਬੋਤਲ 'ਚ ਪਈਆਂ, ਇਨਸਾਨੀ ਹੱਡੀਆਂ।
ਹੋਰ ਗਠੜੀਆਂ ਵੀ ਬੰਨੀਆਂ।
ਗੱਠੜੀਆਂ ਵੀ ਬੰਨੀਆਂ ਪਈਆਂ। ਅਸੀਂ ਬਾਅਦ ਚ ਲਾਉਂਦੇ ਧਰਨੇ, ਅਸੀਂ ਬਾਅਦ ਚ ਧਰਨੇ ਲਾਉਂਦੇ, ਸਾਡਾ ਆਹ ਕਾਂਡ ਹੋ ਗਿਆ। ਹੁਣ 11 ਵਜੇ ਦੀ ਦੱਸਣ ਕਿ ਬੰਦਾ ਅੱਜ ਵੀ ਉੱਥੇ ਆ। ਚਲੋ ਹੁਣ ਆਏ ਆ, ਨੌਜਵਾਨ ਆਏ ਆ, ਹੁਣ ਪੰਚਾਇਤ ਵੀ ਆਈ, ਇਹਨੇ ਵੀ ਆਪਣੀ ਹਿੰਮਤ ਦਿਖਾਈ ਆ, ਮੁੰਡੇ ਵੀ ਗਏ ਆ। ਪਰ ਤੁਹਾਨੂੰ ਪਤਾ ਇਹ ਦੋ ਤਿੰਨ ਚਾਰ ਬੰਦੇ ਦਾ ਕੰਮ ਨਹੀਂ ਹੈਗਾ। ਘੱਟੋ ਜੇ ਕੋਈ ਵੀ ਪੰਜਾਬ ਪ੍ਰਵਾਸੀ ਕਿਸੇ ਨੂੰ ਲਲਕਾਰ ਮਾਰਦਾ ਨਾ, ਮੁੰਡਾ ਕਿਹੜਾ ਧੀ ਆ ਪੁੱਤ, ਉਹ ਜਿਹੜਾ ਭਗੌੜਾ ਹੁੰਦਾ ਹੋਣ ਦੋ, ਉਹਦੇ ਘਰਾਂ ਦੇ ਮੂਹਰੇ ਬੈਠੋ, ਉਹਨਾਂ ਦੇ ਘਰਾਂ 'ਚ ਬਾਹਰ ਕੱਢੋ, ਲਾ ਲਓ ਧਰਨਾ। ਪ੍ਰਸ਼ਾਸਨ ਕੀ ਯਾਰ ਵੱਧ ਤੋਂ ਵੱਧ ਸਾਨੂੰ ਕਾਰਵਾਈ ਕਰੇਗੀ ਕਰ। ਇੱਕ ਦਾ ਨਹੀਂ, ਤਰਸ਼ੂਲ ਵੀ ਦਿਖਾ ਦਿਓ। ਆਹ ਦੇਖੋ, ਤਰਸ਼ੂਲ ਵੀ ਆ।
ਇਹ ਪੈਰਾਂ 'ਚ ਰੱਖੀ ਬੈਠਾ ਸੀ।
ਹੈਂ?
ਕਸ਼ਮੀਰ ਦੇ ATM card ਹੋਣਗੇ ਚਾਰ ਚਾਰ ਪੰਜ ਪੰਜ, ਸਾਰੇ ਵੈਲਿਡ ਆ।
ਤਾਂ ਸੁਣ ਲਿਆ ਪੰਜਾਬ ਵਾਲਿਓ, ਪੰਜਾਬ ਦੇ ਲੋਕ ਦਰਅਸਲ ਦੇ ਵਿੱਚ ਭੜਕ ਚੁੱਕੇ ਨੇ। ਇੱਕ ਪਾਸੇ ਪ੍ਰਵਾਸੀਆਂ ਦਾ ਜੋਰਾਂ ਸ਼ੋਰਾਂ ਦੇ ਨਾਲ ਇੱਕ ਕਾਂਡ ਕਰਨ ਦਾ ਜਿਹੜਾ ਕਿ ਹੌਸਲੇ ਵੱਧਦੇ ਜਾ ਰਹੇ ਨੇ, ਔਰ ਦੂਜੇ ਪਾਸੇ ਪੰਜਾਬ ਦੇ ਲੋਕਾਂ ਨੇ ਵੀ ਠਾਣ ਲਈ ਹੈ ਕਿ ਭਾਈ ਜਿੰਨੇ ਵੀ ਭਈਏ ਪੰਜਾਬ ਦੇ ਅੰਦਰ ਨੇ, ਇਹਨਾਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢਣਾ, ਕਿਉਂਕਿ ਜਿਹੜੀ ਬੀਤੀ ਰਾਤ ਹਰਕਤ ਕੀਤੀ ਹੈ, ਪਹਿਲਾਂ ਜਿਹੜੀ ਮੈਂ ਬੀਤੀ ਰਾਤ ਵੀਡੀਓ ਵੀ ਪਾ ਚੁੱਕਿਆ, 4 ਸਾਲ ਦੀ ਬੱਚੀ ਦੇ ਨਾਲ ਰੇਪ ਕਰਨ ਦੀ ਕੋਸ਼ਿਸ਼ ਕੀਤੀ ਸੀ, ਔਰ ਦੂਜੇ ਪਾਸੇ ਹੁਣ ਗੁਰੂ ਸਾਹਿਬ ਦਾ ਖੰਡਾ ਤਰਸ਼ੂਲ ਆਪਣੇ ਪੈਰਾਂ ਦੇ ਵਿੱਚ ਰੱਖੀ ਬੈਠਾ, ਔਰ ਦੂਜੇ ਪਾਸੇ ਨਸ਼ੀਲੀਆਂ ਦਵਾਈਆਂ ਉਹਦੇ ਕੋਲੋਂ ਫੜੀਆਂ ਗਈਆਂ ਸੀ। ਔਰ ਹੁਣ Bikram Singh Majithia ਤੇ ਆ ਜਾਓ ਵੀ ਤਾਰਾਂ ਕਿਹਦੇ ਨਾਲ ਜੁੜਦੀਆਂ ਨੇ। ਪੰਜਾਬ ਦੀ ਸਰਕਾਰ ਨੇ ਬਹੁਤ ਵੱਡਾ ਐਕਸ਼ਨ ਲੈ ਲਿਆ ਇਹਨਾਂ ਲੋਕਾਂ ਤੇ, ਕਿਉਂਕਿ ਸਿਮਰਜੀਤ ਸਿੰਘ ਮਾਨ ਪੰਜਾਬ ਦੇ ਜਾਣੇ ਮਾਨੇ ਲੀਡਰ, ਇਹਨਾਂ ਦੀ ਧੀ ਦੇ ਨਾਲ ਕਹਿੰਦੇ ਜੀ ਇਹਨਾਂ ਦਾ ਲਿੰਕ ਕਿਵੇਂ ਜੁੜ ਗਿਆ। ਪੰਜਾਬ ਦੇ ਵਿੱਚ ਦੇਖੋ ਬਹੁਤ ਸਾਰੀਆਂ ਖਬਰਾਂ ਆਈਆਂ, ਕਹਿੰਦੇ ਜੀ Bikram Singh Majithia ਬਹੁਤ ਸਾਰੀ ਪ੍ਰਾਪਰਟੀ ਹੈ। ਕਦੇ ਕਹਿੰਦੇ ਜੀ 65 ਲੱਖ ਰੁਪਈਆ ਕਿਸੇ ਜਨਾਨੀ ਦੇ ਖਾਤੇ ਦੇ ਵਿੱਚ Bikram Singh Majithia ਦੁਆਰਾ ਭੇਜਿਆ ਜਾਂਦਾ। ਤਾਂ ਹੁਣ ਇੱਥੇ ਖਬਰ ਇਹ ਵੀ ਆ ਗਈ ਹੈ, ਕਹਿੰਦੇ ਜੀ ਸਿਮਰਜੀਤ ਸਿੰਘ ਮਾਨ ਦੀ ਜਿਹੜੀ ਧੀ ਹੈ, ਉਹਦੇ ਨਾਮ ਇਹਨਾਂ ਨੇ ਆਪਣੀ ਜਾਇਦਾਦ ਕਿਵੇਂ ਕਰਵਾ ਦਿੱਤੀ ਹੈ। ਇਹ ਇੱਕ ਬਹੁਤ ਵੱਡਾ ਮਾਮਲਾ ਸਾਹਮਣੇ ਨਿਕਲ ਕੇ ਆਇਆ, ਕਿਉਂਕਿ ਪੰਜਾਬ ਦੇ ਅੰਦਰ ਬਾਦਲ ਪਰਿਵਾਰ ਹੋਵੇ ਚਾਹੇ ਹੋਵੇ Bikram Singh Majithia ਦਾ, ਇਹਨਾਂ ਨੇ ਝੂਠ ਮਾਰਨ ਦਾ ਯਾਨੀ ਕਿ ਜਿਵੇਂ ਕਿ ਜ਼ਿੰਮੇਵਾਰੀ ਲੈ ਲਈ ਹੈ ਕਿ ਅਸੀਂ ਤਾਂ ਝੂਠ ਹੀ ਬੋਲਣਾ। ਪੰਜਾਬ ਦੇ ਅੰਦਰ ਬਹੁਤ ਸਾਰੇ ਮਜੀਠੀਏ ਦੁਆਰਾ ਲੋਕ ਮਾਰੇ ਗਏ ਨੇ, ਬਹੁਤ ਸਾਰੀ ਪ੍ਰਾਪਰਟੀ ਹੈ, ਬੇਨਾਮੀ ਸੰਪਤੀ ਹੈ। ਤਾਂ ਇਹਨਾਂ ਬਾਦਲਾਂ ਦੁਆਰਾ ਬਣਾਇਆ ਹੋਇਆ Bikram Singh Majithia, ਜਿਨ੍ਹਾਂ ਦੀਆਂ ਤਾਰਾਂ ਸਿਮਰਜੀਤ ਸਿੰਘ ਮਾਨ ਦੇ ਪਰਿਵਾਰ ਦੇ ਨਾਲ ਜੁੜ ਗਈਆਂ ਨੇ। ਤਾਂ ਸਿਮਰਜੀਤ ਸਿੰਘ ਮਾਨ ਦੀ ਜਿਹੜੀ ਕੁੜੀ ਹੈ, ਕਹਿੰਦੇ ਜੀ ਉਹਦੇ ਨਾਮ ਇਹਨਾਂ ਨੇ ਪ੍ਰਾਪਰਟੀ ਕਰਵਾ ਦਿੱਤੀ ਹੈ। ਦੇਖੋ ਕਿੱਥੋਂ ਤੱਕ ਤਾਰਾਂ ਜੁੜਦੀਆਂ ਨੇ Bikram Singh Majithia ਦੇ ਪਰਿਵਾਰ ਦੀਆਂ। ਔਰ ਕਈ ਵਾਰ ਤਾਂ ਤੁਹਾਡੇ ਸਾਹਮਣੇ ਮੈਂ ਵੀ ਖੁਲਾਸਾ ਕੀਤਾ ਕਿ Bikram Singh Majithia ਦੀ ਜਿਹੜੀ ਗਨੀਵ ਕੌਰ ਪਤਨੀ ਹੈ, ਉਹਦਾ ਨਾਮ ਵੀ ਆਪਣੇ ਨਾਲੋਂ ਹਟਾ ਦਿੱਤਾ ਗਿਆ ਸੀ, ਤਾਂ ਕਿ ਇਹ ਨਾ ਪਤਾ ਲੱਗੇ ਕਿ ਨਾਮ ਤੇ ਕਿਹਦੇ ਆ ਪ੍ਰਾਪਰਟੀ। ਬਹੁਤ ਸਾਰਾ ਘੁਮਾਇਆ ਵਿਜੀਲੈਂਸ ਬਿਊਰੋ ਨੂੰ, ਪੰਜਾਬ ਦੀ ਸਰਕਾਰ ਨੂੰ, ਪੰਜਾਬ ਦੇ ਪ੍ਰਸ਼ਾਸਨ ਨੂੰ, ਹਾਲਾਂਕਿ ਧਮਕੀਆਂ ਦਿੱਤੀਆਂ। ਤਾਂ ਹੁਣ ਪੰਜਾਬ ਦੀ ਸਰਕਾਰ ਸਖਤ ਰਵੱਈਏ ਦੇ ਨਾਲ ਇਹਨਾਂ Bikram Singh Majithia ਦਾ ਚੰਗੀ ਤਰ੍ਹਾਂ ਨਿਬੇੜਾ ਕਰ ਰਹੀ ਹੈ। ਔਰ ਪੰਜਾਬ ਦੀ ਸਰਕਾਰ ਨੂੰ ਅਪੀਲ ਹੈ ਕਿ ਭਈਆਂ ਤੇ ਕਾਨੂੰਨ ਬਣਨਾ ਚਾਹੀਦਾ। ਬਹੁਤ ਸਾਰੀਆਂ ਬੇਅਦਬੀਆਂ ਤੇ ਬਹੁਤ ਸਾਰੇ ਇਲਜ਼ਾਮ ਲਗਾਤਾਰ ਪੰਜਾਬ ਦੇ ਅੰਦਰ ਦਿੱਤੇ ਜਾ ਰਹੇ ਨੇ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ।